ਕਹੀਂ ਹਾਂ ਸਬਸਕ੍ਰਾਈਬ ਕਹਿ, ਸਬਸਕ੍ਰਾਈਬ ਵੀ ਕਰ ਦੋ। ਹਾਂਜੀ, ਸਵਾਗਤ ਆ ਆਪਣੇ ਨਵੇਂ ਬਲੌਗ ਦੇ ਵਿੱਚ। ਮੁੰਡਿਓ, ਕੀ ਹਾਲ ਚਾਲ ਆ? ਤੇ ਬਲੌਗ ਯਾਰ ਆਪਾਂ ਨੂੰ ਪਾਇਆ ਨਹੀਂ, ਬਾਹਲੇ ਦਿਨ ਹੋ ਗਏ ਨਾ, ਵਿੱਚ ਹੋਰ ਕੰਮ ਹੋ ਜਾਂਦਾ, ਤਾਂ ਕਰਕੇ ਬਣਾਈ ਨਹੀਂ ਜਾਂਦਾ ਯਾਰ ਬਲੌਗ, ਹਨਾ। ਤੇ ਸਾਰਾ ਸਹੀ ਧੋ ਕੇ, ਤੇ ਜਿਵੇਂ ਆ ਸਾਰਾ ਕੁਝ ਖਰਾਬ ਹੋ ਰਿਹਾ ਉੱਪਰੋਂ, ਜਿਹੜਾ ਧੋ ਧੂ ਕੇ ਇਹਨੂੰ ਆਪਾਂ ਤਾਂ ਪੇਂਟ ਕਰਨਾ ਸਾਰਾ, ਠੀਕ ਆ ਬਈ। ਪਹਿਲਾਂ ਤਾਂ ਇਹਨੂੰ ਧੋਣਾ ਆਪਾਂ ਸਾਰਾ ਸਮਾਰ ਕੇ, ਪੂਰਾ ਓਕੇ ਰਿਪੋਰਟਾਂ ਕਰਨੀਆਂ ਨੇ ਧੋ ਕੇ ਜਮਾ। ਜਿੱਥੋਂ ਮਾੜਾ ਮੋਟਾ ਕੋਈ ਪੇਂਟ ਲਿਆ ਹੋਇਆ ਉਹ ਸਹੀ ਕਰਨਾ ਗਾ ਜਿਵੇਂ। ਤੇ ਪੂਰਾ ਮਤਲਬ ਗੰਦਾ ਹੀ ਬਾਹਲਾ ਹੋਇਆ ਪਿਆ ਯਾਰ, ਸਹੀ ਗੱਲ ਆ ਦੱਸਾਂ ਤੁਹਾਨੂੰ, ਕਿਉਂਕਿ ਹੁਣ ਇੱਕ ਤਾਂ ਮੀਂਹ ਪੈ ਗਿਆ, ਉੱਤੋਂ ਗਾਰੇ ਗੂਰੇ ਚ ਗਿਆ ਸੀ ਸਾਰਾ, ਐ ਪੂਰਾ ਉਹ ਹੋਇਆ ਪਿਆ ਗੜੱਚ ਕੰਮ। ਦੇਖੋ ਸੀਸਾ, ਹੁਣ ਇਹਨੂੰ ਧੋ ਕੇ ਆਪਾਂ ਫਿਰ ਇਹਨੂੰ ਸਮਾਰ ਕੇ ਢੱਕ ਦਾਂਗੇ ਧੋ ਧੂ ਕੇ। ਦੇਖੋ ਗਾਰਾ, ਮੈਂ ਤੁਹਾਨੂੰ ਦਿਖਾਦਾ, ਸਾਰੇ ਕਿਤੇ ਗਾਰਾ ਹੀ ਗਾਰਾ ਹੋਇਆ ਪਿਆ, ਪੂਰਾ ਖਰਾਬ ਹੋਇਆ ਪਿਆ ਕੰਮ। ਇਹਨੂੰ ਆਪਾਂ ਧੋ ਕੇ ਵਧੀਆ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਲੱਗਾਂਗੇ। ਤਾਂ ਧੁੱਪ ਵੀ ਥੋੜ੍ਹੀ ਯਾਰ, ਬੱਦਲ 'ਚ ਮੈਨੂੰ ਐਸੀ ਮੀਂਹ ਨਾ ਆ ਜੇ, ਤਾਂ ਕਰਕੇ ਨਾ ਮੈਂ ਕਿਹਾ ਅੱਜ ਰਹਿਣ ਦੀ, ਅੱਜ ਧੁੱਪ ਥੋੜ੍ਹੀ ਜਿਹੀ ਨਿਕਲੀ ਸੀ, ਕੱਲ੍ਹ ਨੂੰ ਧੋਵਾਂਗੇ। ਕੱਲ੍ਹ ਨੂੰ ਲੱਗਾਂਗੇ ਇਹਨੂੰ ਧੋਣ, 2 ਦਿਨਾਂ 'ਚ 3 ਦਿਨਾਂ 'ਚ ਧੋ ਦਾਂਗੇ ਵਧੀਆ ਹੌਲੀ ਹੌਲੀ। ਤੇ ਜਿਵੇਂ ਆਹ ਗਾਰਾ ਮਾੜਾ ਮੋਟਾ ਕਿਤੋਂ ਦੀਂਦਾ ਗਾ ਜਾਂ ਇੱਥੇ ਹੱਥ ਹੁੱਥ ਨਹੀਂ ਜਾਂਦਾ, ਸਾਰਾ ਲਾਹੁਣਾ ਗਾ ਉਹ, ਠੀਕ ਹੈ। ਦੇਖ ਸਕਦੇ ਹੋ, ਅੱਜ ਤਾਂ ਬੱਦਲ ਹੀ ਬਾਹਲਾ ਆਇਆ ਸੀ, ਮੈਨੂੰ ਐਸੀ ਮੀਂਹ ਨਾ ਆ ਜਾਏ, ਫਿਰ ਧੋਤਾ ਧਵਾਇਆ ਸਾਰਾ ਖਰਾਬ ਜਾਊ ਕੰਮ। ਕਿਉਂ ਮੀਂਹ ਨਾਲ ਤੁਹਾਨੂੰ ਪਤਾ ਹੀ ਆ, ਛਿੱਟੇ ਗਾਰੇ ਵਾਲੇ ਜਾਂ ਥੱਲੇ ਆਲੇ ਦੁਆਲੇ ਗਾਰਾ। ਆਹ ਮੌਸਮ ਹੁਣ ਸੈੱਟ ਨਹੀਂ ਹੈਗਾ ਜਮਾਂ ਵੀ, ਧੁੱਪ ਵਾਲੀ ਹੈ ਕੰਮ, ਥੋੜ੍ਹੀ ਥੋੜ੍ਹੀ ਧੁੱਪ ਤੇ ਬੱਦਲ ਮੀਂਹ, ਬਸ ਆਹੀ ਕੁਛ ਆ। ਦੇਖੋ ਬਸ ਹੁਣ ਆਈਂ ਆ ਵੀ ਕੱਲ੍ਹ ਨੂੰ ਜੇ ਪੂਰੀ ਸਵੇਰੇ ਆਪਾਂ ਨੂੰ ਦੇਖ ਲਓ 8:30 9 ਵਜੇ ਪੂਰੀ ਧੁੱਪ ਨਿਕਲ ਆਈ ਤਾਂ ਆਪਾਂ ਧੋ ਦਾਂਗੇ ਇਹਨੂੰ ਪੂਰਾ। ਇੱਕ ਆਪਣਾ ਜਿਹੜਾ ਪ੍ਰੈਸ਼ਰ ਵਾਲਾ ਆਪਣਾ ਉਹ ਨਹੀਂ ਹੈਗਾ ਪੰਪ ਜਿਹਾ ਬਈ, ਉਹਦੀ ਨਾ ਇੱਕ ਚੈਨ ਪਾੜ ਗਿਆ ਸੀ ਉਹਦਾ, ਉਹ ਲਿਆ ਕੇ ਪਾ ਲਾਂਗੇ ਕੱਲ੍ਹ ਨੂੰ, ਨਾਲੇ ਨਾਲੇ ਇਹਨੂੰ ਧੋ ਦਾਂਗੇ ਪੂਰਾ। ਧੋ ਕੇ ਓਕੇ ਕਰਕੇ ਜਿੱਥੋਂ ਇਹਦਾ ਰੰਗ ਲਿਆ ਹੋਇਆ, ਰੰਗ ਕਰਨਾ ਸਾਰਾ ਲਿਆ ਕੇ ਆਪਾਂ। ਤੇ ਹੋਰ ਵੀ ਬਹੁਤ ਕੰਮ ਆ ਇਹਦਾ ਕਰਨ ਵਾਲਾ, ਉਹ ਸਾਰਾ ਕਰਾਂਗੇ, ਅੰਦਰੋਂ ਬਾਹਰੋਂ ਸਾਰਾ ਓਕੇ ਕਰ ਦਾਂਗੇ ਜਮਾਂ, ਫੇਰ ਚਲਾਵਾਂਗੇ ਇਹਨੂੰ, ਠੀਕ ਹੈ ਜੀ। ਤੇ ਬਸ ਅੱਜ ਦਾ ਦਿਨ ਆ ਦੇਖਦੇ ਹਾਂ ਆਪਣੇ, ਕੱਲ੍ਹ ਨੂੰ ਉੱਠ ਕੇ ਸਵੇਰੇ ਧੁੱਪ ਦੇਖ ਕੇ, ਜੇ ਧੁੱਪ ਵਧੀਆ ਹੋਈ ਤਾਂ ਇਹਦਾ ਕੰਮ ਆਪਾਂ ਸ਼ੁਰੂ ਕਰ ਦਾਂਗੇ ਧੋਣ ਧੂਣ ਦਾ। ਗੱਡੀ ਆਪਣੀ ਧੋਤੀ ਸੀ ਕੱਲ੍ਹ, ਆ ਖੜ੍ਹੀ ਆ ਵਰਨਾ ਆਪਣੀ, ਇਹ ਵੀ ਵਧੀਆ ਕੱਲ੍ਹ ਟਾਇਰ ਟੂਰ ਵਧੀਆ ਧੋਤੇ ਗਏ ਸਾਰੇ, ਫੇਰ ਲੱਗ ਗਿਆ ਦੁਬਾਰੇ ਗਾਰਾ ਇੱਥੋਂ ਆਪਣੇ ਉੱਥੋਂ। ਇਹ ਵੀ ਦੇਖ ਲਓ, ਪੂਰੀ ਓਕੇ ਕਰਤੀ ਸੀ ਧੋ ਕੇ ਜਮਾਂ, 2-2.5 ਘੰਟੇ ਲਾਤੇ ਸੀ ਇਹਨੂੰ ਧੋਣ ਤੇ ਵੀ। ਪਰ ਇੱਥੇ ਤਾਂ ਖੜ੍ਹੀ ਤੇ ਹੀ ਪੈ ਜਾਂਦਾ ਉੱਪਰੋਂ ਆ ਚਾਦਰਾਂ ਕਰਕੇ ਯਾਰ। ਅੰਦਰੋਂ ਵੀ ਪੂਰੀ ਓਕੇ ਹੋ ਗਈ ਸੀ ਜਮਾਂ, ਕੱਪੜਾ ਕੁੱਪੜਾ ਪੂਰਾ ਐ ਸਰਫ ਵਾਲਾ ਅੰਦਰ ਮਾਰਤਾ ਸੀ ਮੈਂ ਸਾਰੀ ਚ, ਵੀ ਸਹੀ ਹੋ ਜੇ ਜਮਾਂ ਅੰਦਰੋਂ। ਬਾਕੀ ਮਾੜਾ ਮੋਟਾ ਰੇਤਾ ਤਾਂ ਖੜ੍ਹੀ ਤੇ ਵੀ ਪੈ ਜਾਂਦਾ, ਆਪਾਂ ਨੂੰ ਪਤਾ ਹੀ ਆ ਯਾਰ। ਵੀ ਐਂ ਤਾਂ ਹੈ ਨਹੀਂ ਵੀ ਬਾਹਲੀ ਆਪਾਂ ਢੱਕ ਕੇ ਖੜਾਈ ਹੋਈ ਆ ਵਿਚਾਰੀ, ਰੇਤਾ ਤਾਂ ਪਈ ਜਾਂਦਾ। ਦੇਖ ਲਓ। ਤੇ ਹੋਰ ਇੱਕ ਆਪਣਾ ਮੋਟਰਸਾਈਕਲ ਆ ਧੋਣ ਵਾਲਾ, ਮੋਟਰਸਾਈਕਲ ਵੀ ਧੋਣਾ ਯਾਰ ਆਪਾਂ ਨੂੰ ਵੀ। ਮਹੀਨਾ ਹੋ ਗਿਆ ਵਿਚਾਰੇ ਨੂੰ ਸਟਾਰਟ ਹੀ ਨਹੀਂ ਕਰਿਆ ਉਹ। ਉਹਦੀ ਕਲੱਚ ਵਾਲੀ ਤਾਰ ਟੁੱਟ ਗਈ ਸੀ, ਮੁੜ ਕੇ ਐਂ ਖੜਾਤਾ, ਸਟਾਰਟ ਵੀ ਨਹੀਂ ਕਰਿਆ। ਉਹ ਵੀ ਦਿਖਾਉਣਾ ਤੁਹਾਨੂੰ ਜਾ ਕੇ ਮੁੰਡਿਓ। ਇਹ ਆਪਣਾ ਮਿੱਤਰ। ਹਾਂਜੀ, ਨਾ ਗੋਦੀ 'ਚ ਨਹੀਂ ਹੋਣਾ, ਇੱਥੇ ਬਹਿ ਜਾ। ਖਾਧੀ ਨਹੀਂ ਤੈਂ? ਚੀਜ਼ੀ ਨਹੀਂ ਖਾਧੀ ਉਹਦੀ, ਹੈ? ਚੀਜ਼ੀ ਨਹੀਂ ਖਾਧੀ। ਚੱਲ, ਉਹ ਖੜਾ ਵੀ ਆਪਣਾ ਮੋਟਰਸਾਈਕਲ, ਦਿਖਾਉਣਾ ਤੁਹਾਨੂੰ। ਇਹਦੀ ਵੀ ਵਿਚਾਰੇ ਦੀ ਹਾਲਤ ਜਿਵੇਂ ਕਬਾੜ 'ਚ ਖੜਾ ਹੁੰਦਾ ਐ ਕਰੀ ਪਈ ਆ। ਇਹਦੇ ਵੀ ਤੇਲ ਤੂਲ ਜਿਹਾ ਨਿਕਲਿਆ ਵਾ ਸਾਰਾ, ਇਹ ਵੀ ਸਾਫ਼ ਕਰੂੰ ਤਾਂ ਧੋ ਕੇ ਖੜਾਇਆ ਸੀ, ਖੜਾ ਹੀ ਐਂ ਹੋ ਗਿਆ ਵਿਚਾਰਾ ਇਹ। ਹਵਾ ਹੁਵਾ ਤਾਂ ਹੈਗੀ ਹੈ, ਸਹੀ ਆ। ਇਹਨੂੰ ਵੀ ਕਰਦੇ ਆ ਸਟਾਰਟ ਕਰਨ ਨੂੰ। ਦੇਖੋ ਹਾਲਤ ਵਿਚਾਰੇ ਦੀ। ਸੈੱਟ ਆ। ਇੱਕ ਲਾਈਟ ਖੋਲ ਕੇ ਘੋੜੇ ਦੇ ਕਰਤੀ ਜੋ ਮੈਂ ਇਹਦੇ ਲਾਈਟਾਂ ਲਾਈਆਂ ਦੀ। ਇਹਨੂੰ ਵੀ ਕੱਲ ਨੂੰ ਕਰਾਂਗੇ ਧੋ ਧੂ ਕੇ। ਆਹ ਵੀ ਧੋਣੀ ਆ ਸਕੂਟਰੀ ਆਪਾਂ, ਦੂਜੀ ਤਾਂ ਧੋਤੀ ਸੀ। ਇਹ ਦੋ ਮੋਟਰਸਾਈਕਲ, ਸਕੂਟਰੀ ਤੇ ਘੋੜਾ ਆਪਣਾ ਧੋਣੀਆਂ ਨੇ ਇਹ ਤਿੰਨੇ ਚੀਜ਼ਾਂ ਕੱਲ੍ਹ ਨੂੰ। ਪਹਿਲਾਂ ਤਾਂ ਘੋੜੇ ਦਾ ਦੇਖਦੇ ਆਪਾਂ ਮੇਨ, ਜਾਂ ਫਿਰ ਪਹਿਲਾਂ ਮੋਟਰਸਾਈਕਲ ਧੋ ਦਾਂਗੇ। ਮੋਟਰਸਾਈਕਲ ਪਹਿਲਾਂ ਧੋ ਕੇ ਇਹਨੂੰ ਅੰਦਰ ਲਾ ਦਾਂਗੇ, ਠੀਕ ਹੈ, ਫਿਰ ਘੋੜੇ ਨੂੰ ਲੱਗਾਂਗੇ, ਐਂ ਕਰਾਂਗੇ। ਪੰਪ ਆਪਣਾ ਪਿਆ ਉਹ, ਇਹਦਾ ਜੈਨ ਪਾੜ ਗਿਆ ਸੀ ਯਾਰ, ਪਾਣੀ ਕੱਢਣ ਲੱਗ ਗਿਆ ਸੀ ਥੱਲੋਂ ਇਹ। ਕੱਲ ਮੈਂ ਦੇਖਿਆ ਸੀ ਚਲਾ ਕੇ ਇਹ। ਕੱਲ ਹੀ ਜਦੋਂ ਮੈਂ ਗੱਡੀ ਧੋਤੀ, ਉਦੋਂ ਕੰਮ ਖਰਾਬ ਹੋਇਆ ਇਹਦਾ, ਨਹੀਂ ਤਾਂ ਇਹਦੇ ਨਾਲ ਧੋ ਦਿੰਦੇ ਕੰਮ ਆਪਾਂ। ਪ੍ਰੈਸ਼ਰ ਵਧੀਆ ਇਹਦਾ, ਗਾਰਾ ਗੂਰਾ ਹੀ ਪੱਟ ਕੇ ਮਾਰਦਾ ਸਾਰਾ। ਆਹ ਦੇਖੋ, ਕੱਲ ਉਰੇ ਫਿਰ ਬਾਲਟੀਆਂ ਨਾਲ ਹੀ ਧੋਤੀ ਮੈਂ ਗੱਡੀ, ਮੋਟਰ ਚਲਾ ਲਈ, ਮੋਟਰ ਨਾਲ ਵੱਧ ਚਿੱਕੜ ਹੋ ਗਿਆ, ਫਿਰ ਬਾਲਟੀਆਂ ਨਾਲ ਧੋਤੀ ਮੈਂ ਸਾਰੀ ਆਹ। ਉਹ ਤਾਂ ਉੱਥੋਂ ਮੈਂ ਸੈੱਟ ਕਰਤਾ ਤੀ ਮਿੱਟੀ ਪਾ ਕੇ ਵੀ ਉਰੇ ਬਾਹਲਾ ਖੜਦਾ ਪਰ ਪਾਣੀ। ਹੁਣ ਧੁੱਪ ਨਿਕਲੀ ਆ ਦੁਬਾਰੇ ਥੋੜੀ ਜੀ। ਤੇ ਬਸ ਕੱਲ ਨੂੰ ਆਪਾਂ ਮੁੰਡੇ ਉਹੀ ਕੰਮ ਕਰਨਾ ਮੇਨ ਆਪਣਾ, ਧੋ ਕੇ ਮੋਟਰਸਾਈਕਲ ਸਕੂਟਰੀ ਉਹਨੂੰ ਅੰਦਰ ਲਾ ਦਾਂਗੇ, ਫੇਰ ਲੱਗਾਂਗੇ ਆਪਾਂ ਇਹਨੂੰ ਆਪਣੇ ਨੂੰ, ਘੋੜੂ ਨੂੰ। ਇਹਨੂੰ ਕਰਕੇ ਓਕੇ ਰਿਪੋਰਟਾਂ ਇਹਦੀਆਂ ਪੂਰੀਆਂ ਜਮਾਂ। ਬੈਟਰੀ ਬਾਕਸ, ਬੈਟਰੀ ਤੇ ਇਹਦੀਆਂ ਲਾਤੀਆਂ ਸੀ, ਅੰਦਰ ਧਰਤੀਆਂ ਸੀ ਬੈਟਰੀ ਦਾ ਡੈਡੀ ਕਹਿੰਦਾ ਅੰਦਰ ਧਰ ਲਿਓ, ਨਹੀਂ ਪਈਆਂ ਪਈਆਂ ਖਰਾਬ ਹੋ ਜਾਣਗੀਆਂ, ਦੋ ਤਿੰਨ ਦਿਨਾਂ 'ਚ ਹੀ ਹੋ ਜਾਂਦੀਆਂ, ਤਾਂ ਫਿਰ ਉਹ ਲਾ ਕੇ ਅੰਦਰ ਧਰਤੀਆਂ ਸੀ। ਆਹ ਵੀ ਖੋਲ੍ਹਣਾ ਸਾਰਾ, ਆਹ ਟੁੱਟ ਗਿਆ ਸੀਗਾ ਉਦੋਂ। ਆਹ ਸਾਰੀਆਂ ਫੱਟੀਆਂ ਫੁੱਟੀਆਂ ਖੋਲ ਕੇ ਨਵੀਂ ਚਾਦਰ ਲਾ ਕੇ ਉਰੇ ਵਧੀਆ ਓਕੇ ਕਰਨਾ ਕੰਮ ਇਹਦਾ, ਇਹਨੂੰ ਜਿੱਥੋਂ ਰੰਗ ਲਿਆ ਹੋਇਆ ਰੰਗ ਸਾਰਾ ਕਰਨਾ। ਠੀਕ ਆ ਮੁੰਡਿਓ। ਤੇ ਬੱਦਲ ਦੇਖੋ ਤੁਸੀਂ ਅੱਜ, ਗੱਲਬਾਤ ਐਂਡ ਹੋਈ ਪਈ ਆ ਬੱਦਲਾਂ ਦੀ, ਦੇਖੋ। ਠੀਕ ਹੈ ਜੀ। ਤੇ ਫਿਰ ਅੱਜ ਤਾਂ ਕੋਈ ਕੰਮ ਆਪਣੇ ਲਵੇ ਹੈ ਵੀ ਨਹੀਂ ਇੰਨਾ ਯਾਰ ਵੀ ਆਪਾਂ ਕਰੀਏ, ਕੋਈ ਕੰਮ ਨਹੀਂ ਅੱਜ ਤਾਂ। ਚਾਹ ਪੀਓ ਮੁੰਡਿਓ, ਚਾਹ ਪਾ ਲਿਆ ਫਿਰ ਆਪਾਂ ਬੈਠ। ਧੁੱਪ ਫੇਰ ਗਈ ਯਾਰ, ਫੇਰ ਬੱਦਲ ਆ ਗਏ ਕੱਲੇ। ਤਪਾ ਰੱਖਿਆ ਧੁੱਪ ਨੇ ਤਾਂ ਇਹਦਾ, ਜਮੀ ਗਰਮੀ ਹੋ ਜਾਂਦੀ ਆ ਜਾਂ ਠੰਡ ਲੱਗਦੀ ਹੈ। ਹੁਣ ਪੀਨੇ ਆਪਾਂ ਚਾਹ ਮੁੰਡਿਓ, ਚਾਹ, ਚਾਹ। ਤੇ ਖੜਾ ਆਪਣਾ ਝੋਟਾ, ਝੋਟਾ। ਕੱਲ ਨੂੰ ਲੱਗ ਜਾਣਾ ਆਪਾਂ ਇਹਨੂੰ ਧੋਣ, ਸਵਾਰਨ, ਸੈੱਟ ਕਰਨ ਸਾਰੇ ਨੂੰ। ਬਾਕੀ ਤੁਹਾਨੂੰ ਦਿਖਾਵਾਂਗੇ ਨਾਲ ਨਾਲ ਕੀ ਬਣਦਾ, ਕੀ ਗੱਲ ਹੈ, ਕੀ ਬਾਤ ਹੈ। फिलहाल तो हम चाय पिएंगे। ਚਾਹ, क्या बात है, ਚਾਹ। ਆ ਗਈ ਧੁੱਪ ਥੋੜੀ ਜਿਹੀ ਓਏ। ਬੱਦਲ ਬਾਹਲੇ ਸੋਹਣੇ ਲੱਗਦੇ ਆ ਕੈਮਰੇ 'ਚ, ਬਾਹਲੇ ਘੈਂਟ ਲੱਗਦੇ ਨੇ ਫੋਨ 'ਚ, ਊਂ ਤਾਂ ਨਹੀਂ ਇੰਨੇ ਵਧੀਆ ਦੀਂਹਦੇ, ਪਰ ਇਹਦੇ 'ਚ ਬਹੁਤ ਘੈਂਟ ਲੱਗਦੇ ਆ ਫੋਨ 'ਚ।
ਇੱਕ ਸੱਚ ਬਈ ਉਹ ਪੁੱਛਣਾ ਸੀ ਆਪਾਂ, ਕਮੈਂਟ 'ਚ ਦੱਸਿਓ ਜੇ ਕਿਸੇ ਪਤਾ ਹੋਇਆ ਕਿਸੇ ਬਾਈ ਨੂੰ। ਆਪਣੇ ਕੋਲੇ ਪ੍ਰੈਸ਼ਰ ਵਾਲੀ ਪਾਈਪ ਤਾਂ ਇਹ 'ਚ ਹੈਗੀ ਆ, ਮਤਲਬ ਘੋੜੇ 'ਚ ਆਪਾਂ ਉਹ ਨਹੀਂ ਹੁੰਦੀ ਗੰਨ ਪੇਂਟ ਵਾਲੀ ਉੱਤੇ ਬੋਤਲ ਜੀ, ਉਹ ਦੱਸਿਓ ਜੇ ਬੋਤਲ ਜੀ ਕਿਤੋਂ ਵੀ ਪਤਾ ਕਿਸੇ ਨੂੰ ਕਿੱਥੋਂ ਮਿਲੂਗੀ ਪੇਂਟ ਕਰਨ ਵਾਲੀ ਪ੍ਰੈਸ਼ਰ ਵਾਲੀ, ਵੀ ਜਿਹੜੀ ਨਾਲ ਆਪਾਂ ਇਹਦੀ ਵਾਲੀ ਪ੍ਰੈਸ਼ਰ ਤੋਂ ਉਹਦੇ ਨਾਲ ਪੇਂਟ ਕਰ ਸਕੀਏ ਇਕੱਲੀ ਬੋਤਲ। ਆਨਲਾਈਨ ਤਾਂ ਅਸੀਂ ਦੇਖੀ ਸੀ, ਉਹ 1300-1400 ਦੀ ਆ ਬਈ ਆਨਲਾਈਨ ਤਾਂ ਛੋਟੀ ਵੀ। ਆਪਾਂ ਨੂੰ ਉਹ ਚਾਹੀਦੀ ਆ ਬੋਤਲ ਜੀ, ਜਿਹਦੇ ਨਾਲ ਪੇਂਟ ਪੈ ਕੇ ਆਪਾਂ ਪ੍ਰੈਸ਼ਰ ਨਾਲ ਪੇਂਟ ਕਰ ਸਕੀਏ। ਪ੍ਰੈਸ਼ਰ ਆਪਣੇ ਲਵੇ ਹੈਗੀ ਆ, ਪਾਈਪ ਇਹਦੀ, ਪਿਸਤੌਲ ਜਿਹਾ ਸਾਰਾ, ਪਰ ਇਕੱਲੀ ਬੋਤਲ ਜੀ ਨਹੀਂ ਹੈਗੀ ਉਹ। ਆਨਲਾਈਨ ਹੈਗੀ ਆ ਉਹ 1300-1400 ਦੀ। ਤੇ ਇੱਕ ਹੋਰ ਆਉਂਦੀ ਆ, ਉਹ ਬਿਜਲੀ ਵਾਲੀ ਆ, ਮਤਲਬ ਛੋਟੀ ਬਲੋਅਰ ਵਾਂਗੂ ਜਾਂ ਡਰਿੱਲ ਵਾਂਗੂ, ਉਹ ਬਿਜਲੀ ਤੇ ਚੱਲਦੀ ਆ ਪਲੱਗ ਪਾ ਕੇ। ਉਹ ਐਂ ਵੀ ਖਰਾਬ ਛੇਤੀ ਹੋ ਜਾਂਦੀ, ਉਹ 500 ਦੀ ਵੀ, ਉਹਦਾ ਕੋਈ ਪਤਾ ਨਹੀਂ ਕਿਵੇਂ ਚੱਲੂ ਕਿਵੇਂ ਨਾ। ਵੀ ਆਪਾਂ ਹੁਣ ਜਿਵੇਂ ਪੇਂਟ ਪੂੰਟ ਇਹਦੇ ਕਿਤੇ ਕਰਾਂਗੇ ਤਾਂ ਉਹਦੇ ਨਾਲ ਵਧੀਆ ਸੋਹਣਾ ਲੱਗਦਾ ਕਰਿਆ ਉਹ ਪ੍ਰੈਸ਼ਰ ਵਾਲਾ ਪੇਂਟ, ਹਵਾ ਵਾਲਾ। ਹਾਂ ਭਾਈ। ਹਾਂ, ਹਾਂ, ਇਹ ਸਾਡਾ ਕੂਤਰੂ ਆ ਭਾਈ, ਕੂਤਰੂ। ਸ਼ੈਫੂ ਕੂਤਰੂ ਕਹਿੰਦੇ ਨੇ ਇਹਨੂੰ, ਸ਼ੈਫੂ ਕੂਤਰੂ। ਹੈ ਨਾ ਬਾਈ ਕੂਤਰੂ? ਦੱਸ ਦੇ, ਸ਼ੈਫੂ ਕਹਿੰਦੇ ਨੇ ਤੈਨੂੰ? ਹੈਲੋ ਕਰ ਦੇ ਸਾਰਿਆਂ ਨੂੰ, ਕਹਿ ਦੇ ਸਬਸਕ੍ਰਾਈਬ ਕਰ ਦੋ, ਕਹਿ ਦੇ ਲਾਈਕ ਕਰ ਦੋ, ਸਬਸਕ੍ਰਾਈਬ ਕਰ ਦੋ, ਸ਼ੱਕਰਪਾਰਾ ਕਰ ਦੋ, ਕਹਿ ਦੇ ਲਾਈਕ ਕਰ ਦੋ। ਹਾਂ, ਕਹਿਤਾ ਓਏ, ਕਹਿਤਾ, ਕਹਿਤਾ। ਹੋਰ ਕਹਿ ਦੇ ਇੱਕ ਵਾਰੀ, ਇੱਕ ਵਾਰੀ। ਹਾਂ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ। ਲਾਈਕ ਵੀ ਕਰ ਦੋ, ਕਹਿ ਦੇ, ਕਹੀਂ। ਹਾਂ, ਸਬਸਕ੍ਰਾਈਬ ਕਹੀਂ। ਹਾਂ, ਸਬਸਕ੍ਰਾਈਬ ਕਹਿ ਦੇ, ਸਬਸਕ੍ਰਾਈਬ ਵੀ ਕਰ ਦੋ। ਕਹਿਤਾ ਬਈ, ਹੁਣ ਤਾਂ ਕਰ ਦੋ, ਹੁਣ ਤਾਂ ਸਾਡੇ ਡੋਗੀ ਨੇ ਵੀ ਕਹਿਤਾ, ਹੁਣ ਤਾਂ ਕਰਨਾ ਪਊ, ਹੁਣ ਤਾਂ ਕਹਿਤਾ ਉਹਨੇ, ਹਨਾ? ਕਹੀਂ ਦੁਬਾਰੇ, ਕਹਿ ਕੇ ਸਬਸਕ੍ਰਾਈਬ ਕਰ ਦੋ। ਇੱਧਰ ਕਹਿ ਵਿੱਚ ਇਹਦੇ, ਜਿਵੇਂ ਪਹਿਲਾਂ ਕਿਹਾ ਸੀ ਬੋਲ ਕੇ। ਹਾਂ, ਕਹਿ ਦੇ ਲਾਈਕ ਵੀ, ਸ਼ੱਕਰਪਾਰਾ ਵੀ, ਲਾਈਕ ਵੀ, ਸ਼ੇਅਰ ਕਰ ਦੋ, ਕਹਿ ਦੇ ਸ਼ੇਅਰ। ਹਾਂ, ਠੀਕ ਹੈ, ਕਮੈਂਟ ਕਰ ਦੋ। ਠੀਕ ਆ, ਓਕੇ, thank you ਕਹਿ ਦੇ, thank you. Okay ਜੀ, thank you ਵੀ ਕਹਿਤਾ ਵੀ ਮੁੰਡਿਓ, ਠੀਕ ਆ, ਹੁਣ ਵੀ ਕਰ ਦੋ ਸਾਰਾ ਕੁਝ।